ਉਹ ਵੱਟ ਗੀਜੇ ਵਿੱਚ ਗੋਲੀ ਇੱਕ ਕਾਲੀ ਰੱਖੀ ਦੀ, ਹੋ ਜੋੜੀ ਬਲਦਾਂ ਦੀ ਕੱਢ ਕੇ ਉਹ ਹਾਲੀ ਰੱਖੀ ਦੀ।
StrangerStudio ਆਏ ਹੋਏ ਹੈ ninder ਦੀ ਇਹ Maffia appeal ਰਿਲੀਜ਼ ਕਰਨ ਵਾਸਤੇ।
ਮਾਫੀਆ।
ਬਹੁਤ ਹੀ ਵਧੀਆ, ਮੈਂ ਇਹਨਾਂ ਦੇ ਗੀਤ ਸੁਣੇ ਹੈ, ਬਹੁਤ ਹੀ ਵਧੀਆ ਹੈ ਔਰ ਬੜੇ ਸੁਰੀਲੀ ਇਹ ਗਾ ਗਾਇਕ ਹੈ, ਬੜੀ ਵਧੀਆ ਟ੍ਰੇਨਿੰਗ ਲਿੱਤੀ ਹੋਈ ਹੈ ਇਹਨਾਂ ਨੇ। ਔਰ ਦਲਜੀਤ ਜੀ ਇਹ ਮੇਰੇ ਬਹੁਤ ਹੀ ਪਿਆਰੇ ਦੋਸਤ ਹੈ ਔਰ ਇਹਨਾਂ ਦੀ ਇਹ ਮਿਹਨਤ ਹੈ ਕਿ ਇਹਨਾਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹੈ ਔਰ ਸੰਗੀਤ ਨੂੰ ਇਹ ਡੇ ਬਾਈ ਡੇ ਪ੍ਰਫੁੱਲਿਤ ਕਰ ਰਹੇ ਹੈ, ਅੱਗੇ ਵਧਾ ਰਹੇ ਹੈ। ਇਹਨਾਂ ਦੀ ਮਾਫੀਆ ਅਪੀਲ ਵਾਸਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਹੈ ਤੇ ਅੱਗੇ ਨੂੰ ਵੀ ਆਸ ਕਰਦੇ ਹਾਂ ਕਿ ਇਸੇ ਤਰ੍ਹਾਂ ਇਹ ਸਾਡਾ ਤੇ ਬਾਕੀ ਸਰੋਤਿਆਂ ਦਾ ਮਨੋਰੰਜਨ ਕਰਦੇ ਰਹਿਣਗੇ। ਇਹ ਜਦ ਤੋਂ ਮੇਰਾ ਖਿਆਲ ਹੈ ਕਿ ਇਹ ਧਰਤੀ ਪਰਮਾਤਮਾ ਨੇ ਸਿਰਜੀ ਹੈ, ਉਦੋਂ ਤੋਂ ਹੀ ਸੰਗੀਤ, ਚਾਹੇ ਉਹ ਸ਼ਿਵਜੀ ਭਗਵਾਨ ਹੈ ਤੇ ਉਹਨਾਂ ਦੇ ਹੱਥ ਵਿੱਚ ਡਮਰੂ ਦਿਖਾਇਆ, ਕ੍ਰਿਸ਼ਨ ਭਗਵਾਨ ਦੇ ਹੱਥ ਵਿੱਚ ਬਾਂਸਰੀ ਦਿਖਾਈ ਹੈ, ਗੁਰੂ ਨਾਨਕ ਦੇਵ ਜੀ ਦੇ ਨਾਲ ਰਬਾਬ ਹੈ। ਤੇ ਮਤਲਬ ਜਿੰਨੇ ਵੀ ਸਾਡੇ ਮਹਾਂਪੁਰਸ਼ ਹੋਏ ਹੈ, ਜਿਨ੍ਹਾਂ ਨੂੰ ਦੇਖ ਕੇ ਉਹਨਾਂ ਦੀ ਅਸੀਂ ਸਿੱਖਿਆ ਤੇ ਚੱਲਦੇ ਹੋਏ ਇਸ ਸੰਗੀਤ ਨੂੰ, ਇਸ ਆਰਟ ਨੂੰ ਅੱਗੇ ਵਧਾ ਰਹੇ ਹੈ। ਮੈਂ ਇਹੀ ਆਸ ਕਰਦਾ ਹਾਂ ਕਿ ਇਹ ਬੱਚੇ ਜਿਹੜੇ ਸੰਗੀਤ ਦੀ ਇੱਥੇ ਅਹ, ਹੋਰ ਵੀ ਨਵੇਂ ਬੱਚਿਆਂ ਨੂੰ ਟ੍ਰੇਨਿੰਗ ਦੇ ਰਹੇ ਹੈ, ਮਿਊਜ਼ਿਕ ਰਿਕਾਰਡ ਕਰ ਰਹੇ ਹੈ, ਗੁਰੂ ਮਹਾਰਾਜ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਔਰ ਇਹ ਦਲਜੀਤ ਜੀ ਜਿਨ੍ਹਾਂ ਦੇ ਮਤਲਬ ਸ਼ੁਭ ਇੱਛਾਵਾਂ ਦੇ ਕਾਰਨ ਇਹ ਸਟੂਡੀਓ ਬਣਿਆ ਹੈ ਔਰ ਇਹੀ ਜਿਹੀ ਜਗ੍ਹਾ ਇਹ ਸਟੂਡੀਓ ਬਣਿਆ ਹੈ ਕਿ ਚਾਰੇ ਪਾਸੇ ਕਾਲਜ ਹੈ, ਯੂਨੀਵਰਸਿਟੀ ਹੈ ਔਰ ਇੱਥੇ ਆ ਕੇ ਐਦਾਂ ਨਹੀਂ ਫੀਲ ਹੁੰਦਾ ਕਿ ਆਪਾਂ ਕਿਸੇ ਪ੍ਰੋਫੈਸ਼ਨਲ ਆਫਿਸ ਦੇ ਵਿੱਚ ਆ ਗਏ ਹਾਂ। ਆਪਣੇ ਘਰ ਵਰਗਾ, ਫੈਮਿਲੀ ਵਰਗਾ ਐਟਮੋਸਫੀਅਰ ਹੈ। ਤੇ ਜਿਹੜੇ ਵੀ ਨਵੇਂ singer ਹੋਣ ਜਾਂ ਕੋਈ ਇਸੇ ਤਰ੍ਹਾਂ ਦੀ ਆਪਣੀ ਰਿਕਾਰਡਿੰਗ ਚਾਹੁੰਦੇ ਹੋਣ, ਉਹ ਇੱਥੇ ਆਉਣ, ਉਹਨਾਂ ਨੂੰ ਹਰ ਤਰ੍ਹਾਂ ਦੀ ਸਹੂਲੀਅਤ ਇਸ ਸਟੂਡੀਓ ਦੇ ਵਿੱਚ ਮਿਲੇਗੀ। ਮੇਰੀ ਸ਼ੁਭਕਾਮਨਾਵਾਂ ਹੈ ਸਟੂਡੀਓ ਵਾਸਤੇ, ਮਿਊਜ਼ਿਕ ਡਾਇਰੈਕਟਰ ਸਟ੍ਰੇਂਜਰ ਵਾਸਤੇ ਔਰ ਇਹ ਨਵੇਂ singer ninder ਵਾਸਤੇ ਮੇਰੀ ਬਹੁਤ ਬਹੁਤ ਸ਼ੁਭਕਾਮਨਾਵਾਂ ਹੈ।
ਇਹਨਾਂ ਦੇ ਦਰਸ਼ਨ ਦੇਣਾ ਸਾਡੇ ਵਾਸਤੇ ਬਹੁਤ ਵੱਡੀ ਤੇ ਮਾਣ ਵਾਲੀ ਗੱਲ ਹੈ। ਇਹਨਾਂ ਦਾ ਆਸ਼ੀਰਵਾਦ ਸਾਨੂੰ ਹਮੇਸ਼ਾ ਹੀ ਅਸੀਂ ਤੇ ਮਿਲਦੇ ਰਹਾਂਗੇ ਇੱਦਾਂ ਹੀ।
ਭਾਈ ਖੜੇ ਰਹੋ।
ਬਾਬਾ ਜੀ।
ਇਹ ਕੀ ਖੱਟ ਲਿਆ ਡਰਾਈਵਰਾ,
ਆਓ ਜੀਟੀ ਰੋਡ ਉੱਤੇ ਬੜਾ ਆਉਂਦਾ ਸੀ ਨਜ਼ਾਰਾ, ਜੀਟੀ ਰੋਡ ਉੱਤੇ ਬੜਾ ਆਉਂਦਾ ਸੀ ਨਜ਼ਾਰਾ, ਜੱਟ ਆਉਂਦਾ ਸੀ ਪਚਾਸੀਆਂ ਤੇ ਛੱਡੀ ਨੀ, ਨੀ ਗੋਰੇ ਰੰਗ ਨੇ ਰਗੜਤਾ।
ਅੰਮਾ ਪੁੱਛਦੀ ਸੁਣਦੀ ਏ ਮੇਰੀ ਏ, ਦੁਬਲੀ ਇਤਨੀ ਤੂੰ ਕੀਆ ਕਰੀ ਹੋਈ ਹੋ, ਦੁਬਲੀ ਇਤਨੀ ਤੂੰ ਕੀਆ ਕਰੀ।
ਉਹ ਵੱਟ ਦੇ ਵਿੱਚ।
Hey, stranger.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਸਟਰੇਂਜਰ, stranger studio ਤੋਂ ਬੋਲ ਰਿਹਾ। ਅੱਜ ਸਾਡਾ ਗਾਣਾ ਰਿਲੀਜ਼ ਹੋਇਆ ਮਾਫੀਆ ਅਪੀਲ। ਸਾਡਾ ਨਿਊ ਆਰਟਿਸਟ ninder ਦਾ ਗਾਣਾ ਰਿਲੀਜ਼ ਹੋਇਆ ਅੱਜ। ਧੰਨਵਾਦ ਕਰਦਾ ਤੁਹਾਡਾ ਸਾਰਿਆਂ ਦਾ, ਸਾਨੂੰ ਸਪੋਰਟ ਕਰਿਓ ਤੇ ਸਾਡੇ ਗਾਣੇ ਨੂੰ ਇਦਾਂ ਹੀ ਸਪੋਰਟ ਕਰਦੇ ਰਹੋ।
ਸਟੂਡੀਓ ਦੀ ਲੋਕੇਸ਼ਨ?
ਸਟੂਡੀਓ ਦੀ ਲੋਕੇਸ਼ਨ ਹੈਗੀ ਭਾਜੀ ਆਪਣੀ ਸਰਸਵਤੀ ਕਾਲਜ ਦੇ ਲਾਗੇ ਹੈਲਥ ਸ਼ੋਰ ਹਸਪੀਟਲ ਹੈ, ਉਹਦੇ ਬਿਲਕੁਲ ਹੀ ਨਾਲ, gharuan ਪਿੰਡ।
ਠੀਕ ਹੈ, thank you.